ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਸਾਖੀ ਸੁਣਾਵਾਂਗੀ ਭਾਈ ਜੋਗਾ ਸਿੰਘ ਜੀ ਦੀ। ਚਲੋ ਆਪਾਂ ਸਟਾਰਟ ਕਰਦੇ ਹਾਂ। ਇਸ ਵਿੱਚ ਭਾਈ ਗੁਰਦਾਸ ਜੀ ਲਿਖਦੇ ਹਨ: ਅੱਖੀਂ ਵੇਖ ਨਾ ਰੱਜੀਆਂ ਬਹੁ ਰੰਗ ਤਮਾਸੇ, ਉਸਤਤ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ। ਸਾਂਦੀ ਜੀਭ ਨਾ ਰੱਜੀਆਂ ਕਰ ਭੋਗ ਵਿਲਾਸੇ, ਨੱਕ ਨਾ ਰੱਜਾ ਵਾਸ ਲੈ ਦੁਰਗੰਧ ਸੁਵਾਸੇ। ਰੱਜ ਨਾ ਕੋਈ ਜੀਵਿਆ ਕੂੜੇ ਪਰਵਾਸੇ, ਪੀਰ ਮੁਰੀਦਾ ਪਿਰਹੜੀ ਸੱਚੀ ਰਹਰਾਸੇ। ਇਹ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ ਇਹ ਜਿਹੜੀਆਂ ਲਾਈਨਾਂ ਹਨ। ਚਲੋ ਆਪਾਂ ਹੁਣ ਇਤਿਹਾਸ ਬਾਰੇ ਜਾਣੀਏ। ਗੁਰੂ ਇਤਿਹਾਸ ਵਿੱਚ ਭਾਈ ਜੋਗਾ ਸਿੰਘ ਜੀ ਦੀ ਕਥਾ ਆਉਂਦੀ ਹੈ। ਆਪ ਗੁਰੂ ਘਰ ਦੇ ਮਹਾਨ ਸਿੱਖ ਹੋਏ ਹਨ ਤੇ ਸੇਵਾ ਸਿਮਰਨ ਐਸੀ ਕੀਤੀ ਕਿ ਆਪ ਦਾ ਗੁਰਦੁਆਰਾ ਪਿਸ਼ਾਵਰ ਵਿੱਚ ਅਜੇ ਤੱਕ ਕਾਇਮ ਹੈ। ਜ਼ਿੰਦਗੀ ਵਾਲੇ ਭਾਈ ਜੋਗਾ ਸਿੰਘ ਜੀ ਜਿਹੜੇ ਆ, ਬਹੁਤ ਹੀ ਇਹ ਜ਼ਿੰਦਗੀ ਵਾਲੇ ਸਿੱਖ ਸਨ। ਉਹਨਾਂ ਦੇ ਜੀਵਨ ਕਥਾ ਬੜੀ ਸਿੱਖਿਆ ਦੇਣ ਵਾਲੀ ਹੈ। ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਸਰੀਰਕ ਇੰਦਰੀ ਭੋਗ ਵਿਲਾਸ ਕਰਦੇ ਹੋਏ ਰੱਜਦੇ ਨਹੀਂ, ਕੋਈ ਗੁਰਮੁਖ ਹੀ ਹਨ ਇਹਨਾਂ 'ਤੇ ਜੋ ਕਾਬੂ ਪਾਉਂਦੇ ਹਨ। ਉਹ ਵੀ ਜੇ ਸਤਿਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੋਏ ਤਾਂ, ਨਹੀਂ ਤਾਂ ਮਨ ਡੋਲ ਜਾਂਦਾ ਹੈ, ਅੱਖਾਂ ਦੇਖਦੀਆਂ ਨਹੀਂ ਰੱਜਦੀਆਂ, ਜੀਭਾਂ 36 ਪ੍ਰਕਾਰ ਦੇ ਭੋਜਨ ਖਾਂਦੀ ਹੋਈ ਨਹੀਂ ਰੱਜਦੀ ਤੇ ਕੰਨ ਨਿੰਦਾ ਚੁਗਲੀ ਸੁਣਨ ਨੂੰ ਤਿਆਰ ਰਹਿੰਦੇ ਹਨ। ਜਿਨ੍ਹਾਂ ਪੁਰਸ਼ਾਂ ਦੀ 100-200 ਸਾਲ ਆਯੂ ਹੋਈ ਹੈ, ਉਹ ਮਰਨ ਲੱਗਿਆਂ ਰੋਏ ਤੇ ਪਛਤਾਏ। ਰਾਵਣ ਤੇ ਸੁਲੇਮਾਨ ਪੈਗੰਬਰ ਵੀ ਰਾਜ ਕਰਦੇ ਤੇ ਭੋਗ ਵਿਲਾਸ ਕਰਦੇ ਹੋਏ ਭੁੱਖੇ ਦੇ ਭੁੱਖੇ ਹੀ ਰਹੇ, ਚੱਕਰਵਰਤੀ ਰਾਜੇ ਹੋਏ। ਕਰੋੜਾਪਤੀ ਮਾਇਆ ਇਕੱਤਰ ਕਰਕੇ ਨਾ ਰੱਜੇ, ਪਰ ਜੋ ਗੁਰੂ ਘਰ ਵਿੱਚ ਆ ਗਏ, ਉਹਨਾਂ ਦੀ ਤ੍ਰਿਸ਼ਨਾ ਮੁੱਕ ਗਈ। ਉਹ ਸਬਰ ਸੰਤੋਖ ਵਿੱਚ ਐਸੇ ਆਏ ਕਿ ਭਟਕਣਾ ਨਾ ਰਹੀ। ਐਸੇ ਸੰਤੋਖੀਆਂ ਵਿੱਚ ਭਾਈ ਜੋਗਾ ਸਿੰਘ ਜੀ ਵੀ ਹੋਏ ਹਨ। ਉਹਨਾਂ ਦੀ ਇੱਕ ਵਾਰ ਪ੍ਰੀਖਿਆ ਵੀ ਹੋਈ। ਕਲਗੀਧਰ ਪਿਤਾ ਨੇ ਕੌਤਕ ਕੀਤਾ ਸੀ। ਜੇ ਗੁਰ ਸਾਂਗ ਪਲਗੜਾ ਸਿੱਖ ਸਿਦਕ ਨਾ ਹਾਰੇ ਵਾਂਗ ਇਮਤਿਹਾਨ ਲਿਆ ਸੀ, ਪਰ ਸਿੱਖਾਂ ਦਾ ਮਨ ਡੋਲਿਆ ਤਾਂ ਸਤਿਗੁਰੂ ਜੀ ਨੇ ਆਪਣੀ ਕਿਰਪਾ ਕਰਕੇ ਉਹਨਾਂ ਨੂੰ ਬਚਾ ਲਿਆ। ਧੰਨ ਹਨ ਸਤਿਗੁਰੂ ਕਲਗੀਧਰ ਪਿਤਾ, ਜਿਨ੍ਹਾਂ ਆਪਣੇ ਸਿੱਖਾਂ ਦਾ ਖਿਆਲ ਰੱਖਦੇ ਹਨ। ਭਾਈ ਜੋਗਾ ਸਿੰਘ ਦੇ ਮਾਤਾ ਪਿਤਾ ਜੀ ਪਿਸ਼ਾਵਰ ਦੇ ਰਹਿਣ ਵਾਲੇ ਅਤੇ ਗੁਰੂ ਘਰ ਦੇ ਪ੍ਰੇਮੀ ਸਨ।
ਸੰਗਤ ਅਥਾਹ ਸੰਗ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਸਤਿਗੁਰੂ ਜੀ ਦੇ ਦਰਸ਼ਨ ਕਰਨ ਆਇਆ ਜਾਇਆ ਕਰਦੇ ਸਨ। ਭਾਈ ਜੋਗਾ ਜੀ ਬਾਲ ਅਵਸਥਾ ਵਿੱਚ ਸਨ। ਮਾਂ-ਬਾਪ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਪੁੱਜੇ। ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤਾਂ ਮਹਾਰਾਜ ਨੇ ਪੁੱਛਿਆ, "ਕਾਕਾ, ਤੇਰਾ ਨਾਮ ਕੀ ਹੈ?" ਤੇ ਬਾਲ ਨੇ ਕਿਹਾ, "ਜੋਗਾ।" ਬਾਲ ਰੂਪ ਸਹਿਜ ਸੁਭਾਅ ਭਾਈ ਜੋਗਾ ਸਿੰਘ ਜੀ ਨੇ ਉੱਤਰ ਗੁਰੂ ਸਾਹਿਬ ਜੀ ਨੂੰ ਦਿੱਤਾ। ਤੇ ਸਤਿਗੁਰੂ ਜੀ ਦਾ ਦੂਸਰਾ ਬਚਨ ਸੀ, "ਕਿਸ ਜੋਗਾ?" ਗੁਰੂ ਜੀ, ਭਾਈ ਜੋਗਾ ਜੀ ਉੱਤਰ ਦਿੰਦੇ ਹਨ ਬਾਲ ਅਵਸਥਾ ਵਿੱਚ, ਕਹਿੰਦੇ, "ਗੁਰੂ ਜੀ, ਆਪ ਜੋਗਾ।" ਤੇ ਬਾਲਕ ਭਾਈ ਜੋਗਾ ਸਿੰਘ ਪਾਸੋਂ ਐਸਾ ਬਚਨ ਸੁਣ ਕੇ ਸਤਿਗੁਰੂ ਜੀ ਪ੍ਰਸੰਨ ਹੋ ਗਏ ਤੇ ਉਹਨਾਂ ਨੇ ਸਿਰ ਤੇ ਪਿਆਰ ਦੇ ਕੇ ਬਾਲਕ ਨੂੰ ਨਿਹਾਲ ਕਰ ਦਿੱਤਾ ਤੇ ਚੰਗਾ, ਫਿਰ ਇੱਥੇ ਰਹੋ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੋਗਾ ਸਿੰਘ ਜੀ ਨੂੰ ਕਿਹਾ ਕਿ ਚਲੋ ਫਿਰ ਤੁਸੀਂ ਇੱਥੇ ਰਹੋ। ਸਤਿਗੁਰੂ ਜੀ ਨੇ ਬਚਨ ਕਰ ਦਿੱਤਾ। ਭਾਈ ਜੋਗਾ ਸਿੰਘ ਹਜ਼ੂਰੀ ਵਿੱਚ ਰਹਿ ਕੇ ਸੇਵਾ ਕਰਨ ਤੇ ਵਿੱਦਿਆ ਪੜ੍ਹਨ ਲੱਗੇ। ਕੁਝ ਚਿਰ ਗੁਰੂ ਘਰ ਵਿੱਚ ਸੇਵਾ ਕਰਕੇ ਜਦੋਂ ਪਿਸ਼ਾਵਰ ਦੀ ਸੰਗਤ ਵਾਪਸ ਮੁੜਨ ਲੱਗੀ ਤਾਂ ਭਾਈ ਜੋਗਾ ਸਿੰਘ ਜੀ ਦੇ ਮਾਂ-ਬਾਪ ਵੀ ਵਾਪਸ ਜਾਣ ਲਈ ਤਿਆਰ ਹੋ ਗਏ। ਉਹਨਾਂ ਨੇ ਜੋਗਾ ਸਿੰਘ ਨੂੰ ਚੱਲਣ ਲਈ ਆਖਿਆ ਤਾਂ ਉਹਨਾਂ ਨੇ ਉੱਤਰ ਦਿੱਤਾ, "ਮੈਂ ਨਹੀਂ ਜਾਣਾ, ਮੈਂ ਤਾਂ ਗੁਰੂ ਘਰ ਵਿੱਚ ਰਹਾਂਗਾ, ਸਤਿਗੁਰੂ ਜੀ ਦੀ ਸੇਵਾ ਕਰਾਂਗਾ, ਮੈਂ ਨਹੀਂ ਜਾਣਾ, ਪੜ੍ਹਨਾ ਹੈ।" ਮਾਂ-ਬਾਪ ਸੁਣ ਕੇ ਹੈਰਾਨ ਹੋ ਗਏ। ਸੁਭਾਵਿਕ ਗੱਲ ਕੀਤੀ ਕਿ ਬੱਚੇ ਦੇ ਮਨ ਲੱਗ ਗਈ। ਉਹਨਾਂ ਨੇ ਬਹੁਤ ਜ਼ੋਰ ਲਾਇਆ, ਪਰ ਭਾਈ ਜੋਗਾ ਸਿੰਘ ਆਪਣੇ ਮਾਂ-ਬਾਪ ਨਾਲ ਵਾਪਸ ਜਾਣ ਲਈ ਤਿਆਰ ਨਹੀਂ ਹੋਏ। ਉਹ ਸ੍ਰੀ ਅਨੰਦਪੁਰ ਸਾਹਿਬ ਹੀ ਰਹਿਣ ਲੱਗੇ। ਭਾਈ ਜੋਗਾ ਸਿੰਘ ਜੀ ਉਹਨਾਂ ਦੇ ਅੱਗੇ ਮਾਂ-ਬਾਪ ਬਾਰੇ ਦੱਸਦੇ ਹਨ ਕਿ ਉਹਨਾਂ ਦੇ ਮਾਂ-ਬਾਪ ਜਿਹੜੇ ਆ ਉਹ ਸੱਧਰ ਸੀ। ਸਮੇਂ ਨੇ ਆਪਣੇ ਚਾਲੇ ਤੁਰੀ ਜਾਣਾ ਸੀ, ਇਹ ਨਹੀਂ ਰੁਕਦਾ। ਸਮੇਂ ਦੇ ਨਾਲ ਹੀ ਮਨੁੱਖ ਦੀ ਉਮਰ ਜਿਹੜੀ ਵੱਧਦੀ ਜਾਂਦੀ ਹੈ। ਅੱਜ ਦਾ ਬਾਲ ਕੱਲ੍ਹ ਦਾ ਗੱਭਰੂ ਤੇ ਪਰਸੋਂ ਦਾ ਬਿਰਧ। ਇਉਂ ਕਾਲ ਦਾ ਚੱਕਰ ਚੱਲਦਾ ਰਹਿੰਦਾ ਹੈ। ਜੋਗਾ ਸਿੰਘ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਰਹਿੰਦਾ ਹੋਇਆ ਜਵਾਨ ਹੋ ਗਿਆ, ਵਿੱਦਿਆ ਪੜ੍ਹ ਗਿਆ ਤੇ ਦਾੜ੍ਹੀ ਜਿਹੜੀ ਮੁੱਛ ਉਹਨਾਂ ਦੇ ਆ ਗਈ। ਸੁੰਦਰ ਸਰੀਰ ਬਣਿਆ, ਉੱਚਾ ਲੰਮਾ ਤੇ ਜਿਹੜਾ ਦੇਖਦਾ ਬਹੁਤ ਹੀ ਪ੍ਰਸੰਨ ਹੁੰਦਾ। ਸਤਿਗੁਰੂ ਜੀ ਮਹਾਰਾਜ ਦੀ ਉਸ ਉੱਤੇ ਬੜੀ ਕਿਰਪਾ ਦ੍ਰਿਸ਼ਟੀ ਹੋਈ। ਅੱਖਰਾਂ ਤੇ ਵਿੱਦਿਆ ਦੇ ਨਾਲ ਨਾਲ ਸ਼ਾਸਤਰਾਂ ਦੀ ਵਿੱਦਿਆ ਵੀ ਸਿੱਖੀ। ਚੰਗਾ ਘੋੜਸਵਾਰ ਤੇ ਲੜਕਾ ਸੰਤ ਸਿਪਾਹੀ ਬਣ ਗਿਆ। ਰਾਤ ਦਿਨ ਸੇਵਾ ਵਿੱਚ ਜੁਟਿਆ ਰਹਿਣ ਲੱਗਾ। ਪਿਸ਼ਾਵਰ ਦੀ ਸੰਗਤ ਆਈ। ਸੰਗਤ ਦੇ ਰਾਹੀਂ ਜੋਗਾ ਸਿੰਘ ਦੇ ਮਾਂ-ਬਾਪ ਵੱਲੋਂ ਇੱਕ ਚਿੱਠੀ ਪਹੁੰਚੀ। ਉਹ ਚਿੱਠੀ ਸਤਿਗੁਰੂ ਜੀ ਦੇ ਅੱਗੇ ਰੱਖੀ। ਚਿੱਠੀ ਵਿੱਚ ਲਿਖਿਆ ਸੀ, ਮਹਾਰਾਜ, ਸੇਵਕਾਂ ਦੀ ਸਿਨਮਰ ਬੇਨਤੀ ਹੈ ਕਿ ਜੋਗਾ ਸਿੰਘ ਵਾਸਤੇ ਇੱਕ ਸੁਸ਼ੀਲ ਤੇ ਸੁੰਦਰ ਕੰਨਿਆ ਦਾ ਯੋਗ ਬਣਦਾ ਹੈ। ਜੋਗਾ ਸਿੰਘ ਦਾ ਵਿਆਹ ਕਰਨ ਦੀ ਸੱਧਰ ਹੈ। ਆਪ ਕਿਰਪਾਲਤਾ ਕਰੋ ਤੇ ਜੋਗਾ ਸਿੰਘ ਨੂੰ ਇੱਕ ਵਾਰ ਪਿਸ਼ਾਵਰ ਭੇਜ ਦਿਓ। ਮਹਾਰਾਜ ਜੀ, ਵਿਆਹ ਹੋਣ ਪਿੱਛੋਂ ਝੱਟ-ਪੱਟ ਆਪ ਦੇ ਕੋਲ ਪੁੱਜ ਜਾਵੇਗਾ। ਅਸਾਂ ਦੀ ਉਮਰ ਵੀ ਵਡੇਰੀ ਹੋ ਰਹੀ ਹੈ। ਇਹੋ ਖ਼ਿਆਲ ਹੈ ਕਿ ਇਸ ਦਾ ਵਿਆਹ ਕਰ ਜਾਈਏ, ਸੋ ਅਸਾਂ ਦਾ ਪਤਾ ਨਹੀਂ ਕਿੰਨਾ ਚਿਰ ਰਹਿਣਾ ਹੈ ਜਾਂ ਨਹੀਂ ਰਹਿਣਾ। ਮਹਾਰਾਜ ਕਿਰਪਾ ਕਰਨ ਤੇ ਜੋਗਾ ਸਿੰਘ ਨੂੰ ਇੱਕ ਵਾਰ ਭੇਜ ਦੇਣ ਤੇ ਵਾਰ-ਵਾਰ ਤਾਕੀਦ ਹੈ। ਸਤਿਗੁਰੂ ਜੀ ਨੇ ਜਦੋਂ ਚਿੱਠੀ ਵਾਚੀ ਤਾਂ ਉਹਨਾਂ ਨੇ ਭਾਈ ਜੋਗਾ ਸਿੰਘ ਨੂੰ ਆਪਣੇ ਕੋਲ ਬੁਲਾਇਆ ਤੇ ਕੋਲ ਬੁਲਾ ਕੇ ਬਚਨ ਕੀਤਾ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਜੋਗਾ ਸਿੰਘ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਬਚਨ ਕੀਤਾ। ਜੋਗਾ ਸਿੰਘ, ਭਾਈ ਤੁਸਾਂ ਦੇ ਮਾਤਾ ਪਿਤਾ ਨੇ ਚਿੱਠੀ ਭੇਜੀ ਹੈ। ਜੋਗਾ ਸਿੰਘ ਜੀ ਕਹਿੰਦੇ, ਪਿਤਾ ਜੀ, ਇਹ ਦਰ ਛੱਡ ਕੇ ਮੈਂ ਕਿਤੇ ਨਹੀਂ ਜਾਣਾ, ਜਾਣ ਨੂੰ ਮੇਰਾ ਕਹਿੰਦੇ ਚਿੱਤ ਨਹੀਂ ਕਰਦਾ, ਆਪਣੇ ਚਰਨਾਂ ਵਿੱਚ ਰੱਖੋ, ਕੀ ਲੈਣਾ ਹੈ ਘਰ ਜਾ ਕੇ ਕਹਿੰਦੇ। ਸਤਿਗੁਰੂ ਜੀ, ਤੇਰੇ ਪਿਤਾ ਜੀ ਨੇ ਚਿੱਠੀ ਵਿੱਚ ਦੱਸਿਆ ਕਿ ਤੁਸਾਂ ਦੀ ਸ਼ਾਦੀ ਕਰਨਾ ਚਾਹੁੰਦੇ ਹਨ। ਬੇਟਾ, ਮਾਂ-ਬਾਪ ਦੇ ਆਖੇ ਲੱਗਣਾ ਚਾਹੀਦਾ ਹੈ, ਉਹਨਾਂ ਦੇ ਮਨ ਦੀ ਵੀ ਮੁਰਾਦ ਪੂਰੀ ਕਰਕੇ ਖੁਸ਼ੀਆਂ ਹਾਸਲ ਕਰਨੀਆਂ ਚਾਹੀਦੀਆਂ ਹਨ। ਜੋਗਾ ਸਿੰਘ, ਪਿਤਾ ਜੀ, ਹੁਕਮ ਮੰਨ ਲੈਂਦਾ ਹਾਂ, ਪਰ ਚਿੱਤ ਇੱਥੋਂ ਜਾਣ ਨੂੰ ਨਹੀਂ ਕਰਦਾ। ਤਨ ਮਨ ਸਭ ਆਪ ਦੇ ਚਰਨਾਂ ਵਿੱਚ ਰੱਖਣਾ ਚਾਹੁੰਦਾ ਹਾਂ। ਇਹ ਅਨੰਦਪੁਰੀ ਸੱਚ ਹੀ ਅਨੰਦਪੁਰੀ ਹੈ, ਸਵਰਗਪੁਰੀ ਹੈ। ਸਤਿਗੁਰੂ ਜੀ, ਜਦੋਂ ਤੇਰੀ ਲੋੜ ਸਮਝਾਂਗੇ, ਉਸੇ ਵੇਲੇ ਚਿੱਠੀ ਭੇਜਾਂਗੇ। ਚਿੱਠੀ ਦੇਖਦੇ ਸਾਰ ਆ ਜਾਣਾ। ਜੋਗਾ ਸਿੰਘ ਜੀ ਨੇ ਸਤਿਗੁਰੂ ਜੀ ਦਾ ਹੁਕਮ ਮੰਨ ਲਿਆ ਤੇ ਗੁਰੂ ਘਰ ਜਾਣ ਨੂੰ ਤਿਆਰ ਹੋ ਪਿਆ। ਸਤਿਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਉਸਦੇ ਮਨ ਵਿੱਚ ਘਰ ਤੇ ਮਾਂ-ਬਾਪ, ਰਿਸ਼ਤੇਦਾਰਾਂ ਦੀ ਮੋਹ ਪਿਆਰ ਵੀ ਪੈਦਾ ਕਰ ਦਿੱਤਾ। ਖੁਸ਼ੀ ਨਾਲ ਜਾਣ ਨੂੰ ਤਿਆਰ ਹੋਇਆ ਤੇ ਸੰਗਤ ਦੇ ਨਾਲ ਰਲ ਗਿਆ। ਅਨੰਦਪੁਰ ਸਾਹਿਬ ਤੋਂ ਪੈਦਲ ਰਸਤਾ ਬੜਾ ਲੰਮਾ ਰਸਤਾ ਸੀ। ਰਾਹ ਵਿੱਚ ਖ਼ਤਰੇ ਸਨ ਤੇ ਸੰਗ ਬਿਨਾਂ ਜਾਣਾ ਆਉਣਾ ਕਠਨ ਸੀ। ਭਾਈ ਜੋਗਾ ਸਿੰਘ ਜਵਾਨੀ ਵਿੱਚ ਹੋਣ ਕਰਕੇ ਉਤਸ਼ਾਹ ਨਾਲ ਤੁਰਿਆ ਗਿਆ। ਭਾਈ ਜੋਗਾ ਸਿੰਘ ਜੀ ਦਾ ਵਿਆਹ। ਆਖਰ ਸੰਗ ਦੇ ਨਾਲ ਪੰਧ ਖ਼ਤਮ ਕਰਕੇ ਭਾਈ ਜੋਗਾ ਸਿੰਘ ਪਿਸ਼ਾਵਰ ਪੁੱਜ ਹੀ ਗਏ। ਪੁੱਤਰ ਨੂੰ ਘਰ ਆਇਆਂ ਦੇਖ ਕੇ ਮਾਂ-ਬਾਪ ਬਹੁਤ ਹੀ ਪ੍ਰਸੰਨ ਹੋਏ। ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਸੀ। ਰਿਸ਼ਤੇਦਾਰ ਮਿਲੇ ਤੇ ਛੇਤੀ ਹੀ ਵਿਆਹ ਦੀ ਤਿਆਰੀ ਕਰ ਦਿੱਤੀ। ਜਿਵੇਂ ਸਤਿਗੁਰੂ ਜੀ ਨੇ ਕੌਤਕ ਵਰਤਾਉਣਾ ਸੀ, ਤਿਵੇਂ ਸਾਰੇ ਰਿਸ਼ਤੇਦਾਰ ਨੇ ਆਪਣੇ ਸੰਬੰਧੀ ਸੱਦੇ। ਖੁਸ਼ੀਆਂ ਦਾ ਸਾਜ਼ੋ ਸਮਾਨ ਇਕੱਠਾ ਕੀਤਾ ਗਿਆ। ਉਸੇ ਸ਼ਹਿਰ ਵਿੱਚ ਜੰਝ ਜਾਣੀ ਸੀ। ਜੰਝ ਤਿਆਰ ਹੋਈ। ਭਾਈ ਜੋਗਾ ਸਿੰਘ ਨੂੰ ਸੋਹਣਾ ਚੋਲਾ ਪਵਾ ਕੇ, ਸਿਰ 'ਤੇ ਸਿਹਰੇ ਬੰਨ੍ਹ ਕੇ ਸੁੰਦਰ ਬਣਾਇਆ ਤੇ ਘੋੜੀ ਉੱਤੇ ਚੜ੍ਹ ਕੇ ਲਾੜਾ ਵਿਆਹੁਣ ਚੱਲਿਆ। ਭੈਣਾਂ ਨੇ ਵਾਂਗ ਫੜੀ ਤੇ ਕਾਫ਼ੀ ਰੁਪਏ ਲਏ। ਆਤਿਸ਼ਬਾਜ਼ੀ ਤੇ ਬਾਜਿਆਂ ਦੀ ਰੁੰਝਾਰ ਵਿੱਚ ਬਰਾਤ ਅਗਲੇ ਘਰ ਪਹੁੰਚੀ। ਪਿਆਰ ਤੇ ਰੀਝ ਨਾਲ ਰਿਸ਼ਤੇਦਾਰ ਪਿਆਰ ਤੇ ਰੀਝ ਦੇ ਚਾਅ ਨਾਲ ਸਤਿਗੁਰੂ ਭਾਈ ਜੋਗਾ ਸਿੰਘ ਜੀ ਦਾ ਸਤਿਕਾਰ ਹੋਇਆ ਤੇ ਅਗਲੇ ਭਲਕ ਤੜਕੇ ਹੀ ਲਾਵਾਂ ਫੇਰਿਆਂ ਦਾ ਸਮਾਂ ਸੀ। ਆਸਣ ਵਿਛਾ ਕੇ ਲਾੜੇ ਤੇ ਲਾੜੀ ਨੂੰ ਬਿਠਾਇਆ ਤੇ ਗੁਰੂ ਜਸ ਕਰਨ ਵਾਲੇ ਰਾਗੀਆਂ ਨੇ ਕੀਰਤਨ ਕੀਤਾ। ਲਾਵਾਂ ਪੜ੍ਹਨੀਆਂ ਸ਼ੁਰੂ ਹੋਈਆਂ ਤੇ ਪਹਿਲੀ ਲਾਂਵ ਪੜ੍ਹੀ ਗਈ, ਦੂਸਰੀ ਸ਼ੁਰੂ ਹੋਈ। ਅੰਤਰ ਬਾਹਰ ਹਰਿ ਪ੍ਰਭ ਏਕੋ ਮਿਲ ਹਰਿ ਜਨ ਮੰਗਲ ਗਾਏ। ਜਨ ਨਾਨਕ। ਦੂਜੀ ਲਾਂਵ ਚਲਾਈ, ਅਨਹਦ ਸ਼ਬਦ ਵਜਾਏ। ਦੂਸਰੀ ਲਾਂਵ ਦੀ ਅੰਤਮ ਤੁਕ ਅਜੇ ਭਾਈ ਜੀ ਦੇ ਬੁੱਲ੍ਹਾਂ ਉੱਤੇ ਸੀ, ਲਾੜੇ ਨੇ ਮੱਥਾ ਟੇਕਿਆ ਤੇ ਲਾੜੀ ਅਜੇ ਮੱਥਾ ਟੇਕ ਰਹੀ ਸੀ, ਸਤਿਗੁਰੂ ਜੀ ਦਾ ਹੁਕਮਨਾਮਾ ਭਾਈ ਜੋਗਾ ਸਿੰਘ ਜੀ ਦੇ ਹੱਥ ਫੜਾਇਆ। ਭਾਈ ਜੋਗਾ ਸਿੰਘ ਜੀ ਉੱਥੇ ਹੀ ਰੁਕ ਗਏ ਤੇ ਕਾਹਲੀ ਨਾਲ ਉਸ ਨੂੰ ਵਾਂਚਣਾ ਸ਼ੁਰੂ ਕਰ ਦਿੱਤਾ। ਸਤਿਗੁਰੂ ਜੀ ਨੇ ਲਿਖਿਆ ਸੀ, ਜਿਸ ਵੇਲੇ ਹੁਕਮਨਾਮਾ ਮਿਲੇ, ਉਸੇ ਵੇਲੇ ਚੱਲ ਕੇ ਅਨੰਦਪੁਰ ਪੁੱਜੋ, ਜਿੰਨਾ ਛੇਤੀ ਹੋ ਸਕੇ। ਗੁਰੂ ਚਰਨਾਂ ਦੇ ਭੋਰੇ ਨੇ ਗੁਰੂ ਦਾ ਹੁਕਮਨਾਮਾ ਪੜ੍ਹਿਆ ਤੇ ਝੱਟ ਤਿਆਰ ਹੋ ਪਿਆ ਤੇ ਮੈਂ ਚੱਲਿਆ ਹਾਂ, ਮੈਂ ਨਹੀਂ ਰੁਕ ਸਕਦਾ। ਮੈਂ ਬਾਕੀ ਲਾਵਾਂ ਨਹੀਂ ਲੈਣੀਆਂ। ਮੇਰੇ ਸਤਿਗੁਰੂ ਜੀ ਦਾ ਹੁਕਮ ਹੈ, ਮੈਂ ਕਿਵੇਂ ਰੁਕਾਂ? ਸਤਿਗੁਰੂ ਜੀ ਕੀ ਆਖਣਗੇ ਮੇਰੇ ਸਤਿਗੁਰੂ ਜੀ? ਮਾਂ-ਬਾਪ, ਭੈਣ-ਭਾਈ, ਰਿਸ਼ਤੇਦਾਰ ਤੇ ਸਹੁਰੇ ਤੇ ਰਾਗੀ ਵਿਦਵਾਨ ਸਾਰੇ ਰੋਕ ਰਹੇ ਕਿ ਹੋਰ 5-7 ਮਿੰਟ ਲੱਗਣਗੇ, ਅਰਦਾਸ ਪਿੱਛੋਂ ਚਲੇ ਜਾਣਾ, ਐਨੀ ਦੇਰੀ ਵਿੱਚ ਗੁਰੂ ਨਾਰਾਜ਼ ਨਹੀਂ ਹੋ ਜਾਂਦੇ। ਪਰ ਭਾਈ ਜੋਗਾ ਨਾ ਰੁਕਿਆ। ਆਖ਼ਰ ਭਾਈ ਤੇ ਘਰਦਿਆਂ ਨੇ ਉਹਦਾ ਪਰਨਾ, ਉਹਦੀ ਕਿਰਪਾਨ ਖੋਹ ਲਈ। ਉਸ ਨਾਲ ਬਾਕੀ ਦੀਆਂ ਲਾਵਾਂ ਪੜ੍ਹ ਕੇ ਵਿਆਹ ਦੀ ਰਸਮ ਨੂੰ ਪੂਰਿਆ ਕੀਤਾ। ਉਸਦੀ ਬਣੀ ਪਤਨੀ ਹੈਰਾਨ ਹੋਈ। ਸਭ ਨੇ ਆਖਿਆ, ਕੈਸਾ ਪਿਆਰ ਹੈ ਗੁਰੂ ਨਾਲ। ਭਾਈ ਜੋਗਾ ਸਿੰਘ ਐਨੇ ਨੂੰ ਪਸ਼ਾਵਰ ਦੀਆਂ ਬਾਹਰਲੀਆਂ ਆਬਾਦੀਆਂ ਤੋਂ ਟੱਪ ਕੇ ਉਹ ਤਾਂ ਘੜੀਆਂ ਕੋਹ ਕਰਨ 'ਤੇ ਤੁਲਿਆ ਸੀ। ਸ੍ਰੀ ਕਲਗੀਧਰ ਪਿਤਾ ਜੀ ਨੇ ਆਪਣੀ ਪ੍ਰੇਮ ਡੋਰੀ ਸੁੱਟੀ ਤੇ ਖਿੱਚ ਲਿਆ। ਸਿੱਖ ਨੂੰ ਕੌਤਕ ਕੋਈ ਕਰਨਾ ਸੀ। ਵਾਹ ਮੇਰੇ ਦਾਤਾ! ਅੱਗੇ ਹੁਸ਼ਿਆਰਪੁਰ ਰੁਕਣਾ। ਪਸ਼ੌਰੋਂ ਨੱਸ ਕੇ ਰਾਵਲਪਿੰਡੀ, ਰਾਵਲਪਿੰਡੀ ਤੋਂ ਲਾਹੌਰ ਅਤੇ ਲਾਹੌਰੋਂ ਭਾਈ ਜੋਗਾ ਸਿੰਘ ਸ੍ਰੀ ਅੰਮ੍ਰਿਤਸਰ ਪੁੱਜੇ। ਆਪਣੇ ਪਿਆਰੇ ਸਤਿਗੁਰੂ ਨੂੰ ਮਿਲਣ ਦੀ ਤੜਪਣਾ ਹਿਰਦੇ ਵਿੱਚ ਸੀ। ਹੁਕਮ ਦੀ ਪਾਲਣਾ ਪੂਰੀ ਕਰਨ ਦੇ ਸੱਧਰ ਸੀ। ਵਾਹੋ ਦਾਹੀ ਪੰਧ ਨਿਬੇੜ ਕੇ ਹੁਸ਼ਿਆਰਪੁਰ ਅੱਪੜਿਆ। ਕੁਦਰਤ ਦੇ ਖੇਲ, ਸੱਚੇ ਸਤਿਗੁਰੂ ਜੀ ਨੇ ਸਿੱਖ ਦਾ ਇਮਤਿਹਾਨ ਲੈਣਾ ਸੀ। ਹੁਸ਼ਿਆਰਪੁਰ ਵਿੱਚ ਇੱਕ ਹੋਰ ਕੌਤਕ ਰਚ ਕੇ ਰੋਕ ਲਿਆ। ਭਾਈ ਜੋਗਾ ਸਿੰਘ ਜਿਸ ਬਾਜ਼ਾਰ ਵਿੱਚ ਦੀ ਲੰਘਣਾ ਸੀ, ਉਹ ਵੇਸ਼ਵਾਵਾਂ ਦਾ ਬਾਜ਼ਾਰ ਸੀ। ਰੂਪ ਮਾਇਆ ਹੀ ਮਰਦ ਨੂੰ ਭੁਲਾ ਲੈਂਦੀ ਹੈ। ਇਹਦੀ ਖਿੱਚ ਤੋਂ ਬਚਣਾ ਅਸੰਭਵ ਹੈ। ਬਚਦਾ ਉਹ ਹੈ ਜਿਸ ਨੂੰ ਸੱਚਾ ਸਤਿਗੁਰ ਆਪ ਰੱਖੇ। ਉਸ ਬਾਜ਼ਾਰ ਵਿੱਚ ਇੱਕ ਸੁੰਦਰ ਵੇਸ਼ਵਾ ਸੀ। ਉਸਦੀ ਮਨਮੋਹਣੀ ਸੂਰਤ ਨੂੰ ਦੇਖ ਕੇ ਮਰਦ ਦੰਗ ਰਹਿ ਜਾਂਦੇ ਸਨ। ਉਸ ਨੇ ਆਵਾਜ਼ ਦੇ ਕੇ ਜੋਗਾ ਸਿੰਘ ਨੂੰ ਰੋਕਿਆ। ਅੱਖਾਂ ਵਿੱਚ ਅੱਖਾਂ ਪਾ ਕੇ ਹੱਥ ਨਾਲ ਇਸ਼ਾਰਾ ਕੀਤਾ। ਭਾਈ ਜੋਗਾ ਸਿੰਘ ਉਹਦੇ ਨੈਣਾਂ ਦੇ ਜਾਲ ਵਿੱਚ ਫਸ ਗਿਆ। ਉਸ ਸੁੰਦਰੀ ਵੱਲ ਦੇਖਣ ਲੱਗਾ, ਪਰ ਛੇਤੀ ਹੀ ਖ਼ਿਆਲ ਆ ਗਿਆ ਕਿ ਉਹ ਗੁਰੂ ਦਾ ਸਿੱਖ ਹੈ। ਉਸ ਦੀ ਤੇੜ ਕਛਹਿਰਾ, ਹੱਥ ਕੜਾ ਤੇ ਸਿਰ ਉੱਤੇ ਦਸਤਾਰ ਹੈ। ਜੇ ਕੋਈ ਉਸ ਨੂੰ ਵੇਖੇਗਾ ਤਾਂ ਕੀ ਆਖੇਗਾ? ਇਹ ਵਿਚਾਰ ਸੁਣ ਕੇ ਕੁਝ ਸ਼ਰਮਿੰਦਾ ਜਿਹਾ ਹੋਇਆ। 10 ਕਦਮ ਅੱਗੇ ਗਿਆ। ਅੱਗੇ ਜਾ ਕੇ ਫਿਰ ਖਲੋ ਗਿਆ। ਉਸ ਸੁੰਦਰੀ ਦਾ ਚਿੱਤਰ ਅੱਖਾਂ ਵਿੱਚ ਸੀ। ਸੁਪਨੇ ਦੀ ਤਰ੍ਹਾਂ ਉਸਦੇ ਇਸ਼ਾਰੇ ਕਰਦੇ ਪ੍ਰਤੀਤ ਹੁੰਦੀ ਸੀ। ਉਸਦੇ ਇਸ਼ਾਰੇ ਕਰਦੀ ਪ੍ਰਤੀਤ ਹੁੰਦੀ ਸੀ। ਭਾਈ ਜੋਗਾ ਸਿੰਘ ਫਿਰ ਕੁਝ ਰੁਕਿਆ। ਸੂਰਜ ਦੀ ਰੋਸ਼ਨੀ ਵਿੱਚ ਉਸ ਵੇਸਵਾ ਦੀ ਬੈਠਕ ਉੱਤੇ ਕਿਵੇਂ ਜਾਵਾਂ? ਲੋਕ ਉਸ ਨੂੰ ਕੀ ਆਖਣਗੇ? ਉਸ ਨੂੰ ਗੁਰੂ ਤੇ ਗੁਰੂ ਦਾ ਹੁਕਮਨਾਮਾ ਭੁੱਲ ਗਿਆ। ਸਿਰਫ਼ ਦਿਮਾਗ਼ ਅੱਖਾਂ ਵਿੱਚ ਚੇਤੇ ਰਹੇ ਲੋਕ, ਸ਼ਰਮ ਤੇ ਵੇਸ਼ਵਾ। ਉਹਦੇ ਹਿਰਦੇ ਵਿੱਚ ਇੱਕ ਅਚਰਜ ਹੀ ਘੋਲ ਕਰਨ ਲੱਗ ਪਏ। ਕਰਤੇ ਦੀ ਖੇਲ ਕਿਤੇ ਕਚਕੋਲ ਵਰਗੀ ਸੁੰਦਰ ਇਸਤਰੀ ਨੂੰ ਘਰ ਛੱਡ ਕੇ ਨੱਸ ਆਇਆ। ਉਸ ਨਾਲ ਪੂਰੀਆਂ ਲਾਵਾਂ ਵੀ ਨਹੀਂ ਲਈਆਂ, ਪਰ ਵੇਸ਼ਵਾ ਦੇ ਰੂਪ ਵਿੱਚ ਫਸ ਗਿਆ, ਜਿੱਥੇ ਧਰਮ ਤੇ ਇਖਲਾਕ ਦਾ ਨਸ਼ਟ ਹੋਣਾ ਸੀ। ਤਨ ਨੂੰ ਰੋਗ ਲੱਗਣ ਦਾ ਡਰ ਸੀ। ਘਰ ਛੱਡੀ ਇਸਤਰੀ ਦੇਵੀ ਤੇ ਧਰਮ ਸੀ। ਘਰ ਛੱਡੀ ਇਸਤਰੀ ਦੇਵੀ ਤੇ ਧਰਮ ਸੀ। ਉਸ ਦਾ ਮੇਲ ਤੇ ਵੇਸ਼ਵਾ ਦਾ ਮੇਲ ਜ਼ਮੀਨ ਅਸਮਾਨ ਦਾ ਫ਼ਰਕ ਸੀ। ਭਾਈ ਜੋਗਾ ਸਿੰਘ ਨੂੰ ਅਨੰਦਪੁਰ ਦਾ ਰਸਤਾ ਭੁੱਲ ਗਿਆ। ਉਹ ਸ਼ਹਿਰੋਂ ਬਾਹਰ ਜਾ ਬੈਠਾ, ਇਸ ਉਡੀਕ ਵਿੱਚ ਕਿ ਹਨੇਰਾ ਹੋਣ ਉੱਤੇ ਉਹ ਵੇਸ਼ਵਾ ਦੀ ਬੈਠਕ ਉੱਤੇ ਜਾਵੇਗਾ ਤੇ ਉਸ ਰੂਪਵਤੀ ਨੂੰ ਜ਼ਰੂਰ ਮਿਲੇਗਾ। ਗੁਰੂ ਦਾ ਸਿੰਘ ਡੋਲ ਗਿਆ। ਸੱਚਾ ਗੁਰੂ ਆਪਣੇ ਸਿੱਖ ਦੀ ਰਾਖੀ ਕਰਦਾ ਹੈ। ਚੋਜੀ ਪ੍ਰੀਤਮ ਨੂੰ ਪਤਾ ਲੱਗ ਗਿਆ ਕਿ ਆਪਣੀ ਆਤਮ ਸ਼ਕਤੀ ਨਾਲ ਸਿੱਖ ਨੂੰ ਬਚਾਉਣ ਲੱਗੇ। ਇੱਕ ਸੁੰਦਰੀ ਦਾ ਰੂਪ ਧਾਰ ਕੇ ਵੇਸ਼ਵਾ ਦੀਆਂ ਪੌੜੀਆਂ ਅੱਗੇ ਜਾ ਖਲੋਤਾ ਤੇ ਚੋਖਾ ਹਨੇਰਾ ਹੋ ਗਿਆ ਸੀ। ਭਾਈ ਜੋਗਾ ਸਿੰਘ ਪਿੱਛੇ ਮੁੜਿਆ। ਲੋਕ ਅਜੇ ਵੀ ਬਾਜ਼ਾਰਾਂ ਵਿੱਚ ਫਿਰ ਰਹੇ ਸਨ। ਉਹ ਉਸੇ ਵੇਸ਼ਵਾ ਦੀ ਬੈਠਕ ਹੇਠ ਬੈਠ ਗਿਆ। ਦੇਖੇ ਕੀ ਕਿ ਬੈਠਕ ਦੀਆਂ ਪੌੜੀਆਂ ਦੇ ਲਾਗੇ ਇੱਕ ਆਦਮੀ ਖਲੋਤਾ ਹੈ। ਉਸਦੇ ਹੱਥਾਂ ਵਿੱਚ ਸੋਟਾ ਹੈ ਤੇ ਉਹਦੇ ਬਸਤਰ ਅਮੀਰਾਂ ਤੇ ਅਰਦਲੀਆਂ ਵਰਗੇ ਹਨ। ਭਾਈ ਜੋਗਾ ਸਿੰਘ ਦਬਾ-ਦਬ ਪੌੜੀਆਂ ਚੜ੍ਹਨ ਲੱਗਾ ਤਾਂ ਉਸ ਨੇ ਡਾਂਟਿਆ, "ਓਏ, ਕਿੱਧਰ ਜਾਂਦਾ ਹੈਂ? ਉੱਧਰ ਨਾ ਜਾਈਂ, ਉੱਪਰ ਸੇਠ ਸਾਹਿਬ ਗਏ ਨੇ, ਚੱਲ ਆਪਣੀ ਰਾਹ ਲੈ।" ਭਾਈ ਜੋਗਾ ਸਿੰਘ ਸ਼ਰਮਿੰਦਾ ਜਿਹਾ ਹੋ ਕੇ ਪਰ੍ਹੇ ਹੋ ਗਿਆ। ਸੜਕ ਦੇ ਦੂਸਰੇ ਪਾਸੇ ਹੋ ਕੇ ਬੈਠਕ ਵੱਲ ਝਾਤੀ ਮਾਰੀ ਤਾਂ ਬੈਠਕ ਵਿੱਚ ਦੀਵੇ ਦੀ ਰੋਸ਼ਨੀ ਤਾਂ ਸੀ, ਪਰ ਉਹ ਸੁੰਦਰ ਬੈਠੀ ਨਜ਼ਰ ਨਹੀਂ ਸੀ ਆਉਂਦੀ। ਉਸ ਨੇ ਭਰੋਸਾ ਕਰ ਲਿਆ ਕਿ ਜ਼ਰੂਰ ਹੀ ਕੋਈ ਸੇਠ ਉੱਪਰ ਹੋਏਗਾ। ਜੇ ਨਾ ਹੁੰਦਾ ਤਾਂ ਉਹ ਸੁੰਦਰ ਬਾਰੀ ਵਿੱਚ ਬੈਠ ਕੇ ਕਿਸੇ ਨਾ ਕਿਸੇ ਦੀ ਉਡੀਕ ਕਰਦੀ। ਭਾਈ ਜੋਗਾ ਸਿੰਘ ਜਿੱਧਰੋਂ ਆਇਆ ਸੀ, ਉੱਧਰ ਹੀ ਮੁੜ ਗਿਆ। ਉਹਦੇ ਦਿਲ ਨੂੰ ਖੁਤਖੁਤੀ ਲੱਗੀ ਹੋਈ ਸੀ। ਬੇਚੈਨੀ ਨਾਲ ਵਕਤ ਗੁਜ਼ਾਰ ਰਿਹਾ ਸੀ। ਕਦੀ ਇਹ ਵੀ ਚੇਤਾ ਆਉਂਦਾ ਕਿ ਬਹੁਤ ਕਾਹਲ ਕੀਤੀ ਘਰੋਂ ਤੁਰਨ ਦੀ, ਆਪਣੀ ਵਹੁਟੀ ਦਾ ਮੂੰਹ ਦੇਖ ਆਉਂਦਾ। ਕਾਮਦੇ ਬਾਲਦੇ ਉਹਦੇ ਸਰੀਰ ਲੂੰਈਂ ਕੰਡੇ ਕਰ ਦਿੱਤਾ। 2 ਕੁ ਘੰਟੇ ਬੇਚੈਨੀ ਵਿੱਚ ਕੱਟ ਕੇ ਉਸ ਪਿੱਛੇ ਫੇਰ ਮੁੜ ਆਇਆ। ਉਸ ਵੇਸ਼ਵਾ ਦੀ ਬੈਠਕ ਕੋਲ ਪੁੱਜਾ ਤਾਂ ਉਸਦੇ ਪੈਰ ਰੁਕ ਗਏ। ਦਿਲ ਨੂੰ ਮਾਯੂਸੀ ਹੋਈ ਕਿਉਂਕਿ ਉਹ ਸੰਤਰੀ ਅਜੇ ਖਲੋਤਾ ਸੀ। ਬੈਠਕ ਵਿੱਚ ਚਾਨਣ ਸੀ, ਪਰ ਵੇਸ਼ਵਾ ਬਾਰੀ ਅੱਗੇ ਨਹੀਂ ਸੀ। ਅੱਗੋਂ ਹੋ ਕੇ ਪੁੱਛਣ ਲੱਗਾ, "ਤੇਰਾ ਸੇਠ ਕਦੋਂ ਘਰ ਨੂੰ ਜਾਵੇਗਾ?" ਕਹਿੰਦਾ, "ਮੈਨੂੰ ਨਹੀਂ ਪਤਾ। ਮੈਨੂੰ ਤਾਂ ਹੁਕਮ ਹੈ ਕਿ ਉੱਪਰ ਕਿਸੇ ਨੂੰ ਨਹੀਂ ਜਾਣ ਦੇਣਾ, ਜਿੰਨਾ ਚਿਰ ਸੇਠ ਸਾਹਿਬ ਹੇਠਾਂ ਨਾ ਉਤਰਨ।" "ਤੂੰ ਕੌਣ ਹੈਂ?" ਸੰਤਰੀ ਨੇ ਉੱਤਰ ਦਿੱਤਾ ਤੇ ਪੁੱਛਿਆ। "ਮੈਂ ਕੋਈ ਹੋਵਾਂ, ਇਸ ਨਾਲ ਤੈਨੂੰ ਕੀ?" ਭਾਈ ਜੋਗਾ ਸਿੰਘ ਦਾ ਉੱਤਰ ਸੀ। "ਦੌੜ ਜਾ ਫਿਰ ਸਿਰ ਉੱਤੇ ਪੈਰ ਰੱਖ ਕੇ। ਅਜੇ ਰਾਤ ਤੇਰਾ ਦਾਅ ਨਹੀਂ ਲੱਗਣਾ। ਤੂੰ ਸਿਆਣਾ ਤੇ ਸਾਊ ਜਾਪਦਾ ਹੈਂ। ਦੇਖਣ ਨੂੰ ਰਹਿਣੀ-ਬਹਿਣੀ ਵਾਲਾ ਬੰਦਾ ਹੈਂ। ਕੀ ਲੱਭੇਗਾ ਇਸ ਮਾੜੇ ਕੰਮਾਂ ਵਿੱਚੋਂ ਤੈਨੂੰ? ਚਲਿਆ ਜਾ।" ਰਾਖੇ ਨੇ ਬੜੇ ਗੁੱਸੇ ਤੇ ਤਾਅਨੇ ਦੇ ਲਹਿਜੇ ਵਿੱਚ ਆਖਿਆ। ਪਰ ਉਸ ਵੇਲੇ ਭਾਈ ਜੋਗਾ ਸਿੰਘ ਦਾ ਮਨ ਡੋਲ ਚੁੱਕਿਆ ਸੀ। ਉਹ ਤਾਂ ਵਾਸ਼ਨਾ ਵਿੱਚ ਅੰਨ੍ਹੇ ਹੋ ਰਹੇ ਸਨ। ਉਹ ਉਡੀਕ ਵਿੱਚ ਸਨ ਕਿ ਉੱਪਰ ਗਿਆ ਤੇ ਬੰਦਾ ਹੇਠਾਂ ਆਏ। ਉਹ ਉਡੀਕ ਵਿੱਚ ਸਨ ਕਿ ਉੱਪਰ ਗਿਆ ਬੰਦਾ ਹੇਠਾਂ ਆਏ। ਪਰ ਉਸ ਵੇਲੇ ਭਾਣੇ ਹੋਰ ਦੇ ਹੋਰ ਵਰਤ ਗਿਆ। ਸਿੱਖਾਂ ਦੀ ਲਾਜ ਸਤਿਗੁਰੂ ਜੀ ਨੇ ਰੱਖਣੀ ਸੀ। ਆਪਣੀ ਅਪਾਰ ਸ਼ਕਤੀ ਨਾਲ ਸਤਿਗੁਰੂ ਜੀ ਨੇ ਵੇਸ਼ਵਾ ਨੂੰ ਸੂਲ ਕਰ ਦਿੱਤਾ। ਉਹ ਪੀੜ ਨਾਲ ਤੜਫਣ ਲੱਗੀ ਤੇ ਸਾਰੇ ਦੇ ਦਰਵਾਜ਼ੇ ਬਾਰੀਆਂ ਬੰਦ ਹੋ ਗਏ। ਭਾਈ ਜੋਗਾ ਸਿੰਘ ਹੈਰਾਨ ਹੋਏ। ਉਸੇ ਵੇਲੇ ਰਾਤ ਚੋਖੀ ਨਿਕਲ ਗਈ ਸੀ। ਸੰਤਰੀ ਨੇ ਮੁੜ ਡਾਂਟ ਕੇ ਆਖਿਆ, "ਜਾ, ਦੂਰ ਹੋ ਜਾ, ਕੁੱਕੜ ਬਾਂਗ ਦੇਣ ਵਾਲਾ ਹੈ। ਤੂੰ ਤਾਂ ਗੁਰੂ ਦਾ ਸਿੱਖ ਜਾਪਦਾ ਹੈਂ। ਕਿਉਂ ਅੱਗ ਵੱਲ ਵਧਦਾ ਹੈਂ? ਨਰਕਾਂ ਦੀ ਅੱਗ ਹੈ।" ਸੰਤਰੀ ਦੇ ਇਹਨਾਂ ਸ਼ਬਦਾਂ ਨੇ ਭਾਈ ਜੋਗਾ ਦਾ ਦਿਲ ਹਿਲਾ ਦਿੱਤਾ। ਉਹ ਕੰਬਿਆ ਤੇ ਉਸ ਨੂੰ ਇਹ ਪ੍ਰਤੀਤ ਹੋਇਆ ਜਿਵੇਂ ਉਸਦੀ ਗੁਆਚੀ ਅਕਲ ਮੁੜ ਆਈ, ਜਿਵੇਂ ਉਹ ਸੁੱਤਾ ਜਾਗਿਆ। ਉਸ ਨੂੰ ਗਿਆਨ ਹੋਇਆ। ਉਸਦੀ ਜ਼ਬਾਨੋਂ ਨਿਕਲਿਆ, "ਮੇਰੇ ਸਤਿਗੁਰੂ ਜੀ।" ਇਹ ਆਖ ਕੇ ਉਹ ਨੱਠ ਉੱਠਿਆ, ਜਿਵੇਂ ਕਿ ਚੋਰ ਨੱਠਦਾ ਹੈ। ਉਹ ਡਰ ਗਿਆ। ਉਸਦਾ ਸਰੀਰ ਕੰਬੀ ਗਿਆ। ਡਰ ਨਾਲ ਨੱਠਣ ਕਰਕੇ ਦੋ-ਚਾਰ ਵਾਰ ਡਿੱਗ ਪਿਆ। "ਬਖ਼ਸ਼ੀਂ ਦਾਤਾ, ਇਹ ਕੀ ਭਾਣੇ ਵਰਤੇ?" ਉਸਦੀ ਆਤਮਾ ਪਛਤਾਵਾ ਕਰਨ ਲੱਗੀ। ਉਹ ਨੱਠੀ ਗਿਆ। ਭਾਈ ਜੋਗਾ ਸਿੰਘ ਪਛਤਾਵਾ ਕਰਦਾ ਹੋਇਆ ਚਲਾ ਗਿਆ। ਰੋਂਦਾ ਗਿਆ। ਉਸਦੀ ਆਤਮਾ ਆਖੀ ਜਾਂਦੀ ਸੀ, "ਮੇਰੇ ਸਤਿਗੁਰ ਕੀ ਆਖੇਗਾ? ਮੈਂ ਬਹੁਤ ਬੁਰਾ ਕੀਤਾ। ਧਿੱਕਾਰ ਹੈ ਐਸੇ ਜੀਵਨ ਨੂੰ।" ਮੁੜ ਨਾਰੀ ਰੂਪ ਵਿੱਚ ਚੱਲ ਕੇ ਰੁਕ ਗਿਆ। "ਧਿੱਕਾਰ ਹੈ ਤੈਨੂੰ ਜੋਗਿਆ, ਜੋਗਿਆ।" ਇਉਂ ਪਛਤਾਵਾ ਕਰਦਾ, ਦੁੱਖ ਮਨਾਉਂਦਾ ਹੋਇਆ ਦਰਿਆ ਸਤਲੁਜ ਦੇ ਕਿਨਾਰੇ ਪੁੱਜਿਆ ਤੇ ਉਸੇ ਵੇਲੇ ਦਿਨ ਤਕੜਾ ਚੜ੍ਹ ਪਿਆ ਸੀ। ਗੁਰੂ ਦੀ ਨਗਰੀ ਨਜ਼ਰ ਆਈ ਤਾਂ ਦਰਿਆ ਵਿੱਚ ਛਾਲ ਮਾਰ ਦਿੱਤੀ। ਮਰਨ ਦਾ ਖ਼ਿਆਲ ਨਾ ਕੀਤਾ। ਬੇੜੀ ਨੂੰ ਨਾ ਉਡੀਕਿਆ। ਉਸ ਨੂੰ ਕਾਹਲ ਸੀ ਛੇਤੀ ਅਨੰਦਪੁਰ ਸਾਹਿਬ ਪਹੁੰਚਣ ਦੀ।
ਭਾਈ ਜੋਗਾ ਸਿੰਘ ਅਨੰਦਪੁਰ ਸਾਹਿਬ ਪਹੁੰਚ ਗਿਆ, ਪਰ ਡਰ ਤੇ ਸਹਿਮ ਨੇ ਉਸਦੀ ਮਾਨਸਿਕ ਦਸ਼ਾ ਵਿਗਾੜ ਦਿੱਤੀ। ਉਹ ਡਰਦੇ ਡਰਦੇ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪਹੁੰਚੇ। ਡੰਡਵਤ ਪ੍ਰਣਾਮ ਕਰਨ ਲੱਗੇ, ਮੂੰਹ ਭਾਰ ਡਿੱਗ ਪਿਆ ਤੇ ਰੋਈ ਜਾਣ ਲੱਗਾ। ਦੀਵਾਨ ਵਿੱਚ ਬੈਠੀ ਹੋਈ ਸੰਗਤ ਹੈਰਾਨ ਹੋਈ। ਸਤਿਗੁਰੂ ਜੀ ਮੁਸਕਰਾਉਂਦੇ ਰਹੇ, ਆਪਣੇ ਸਿੱਖ ਵੱਲ ਦੇਖਦੇ ਰਹੇ। "ਮੈਨੂੰ ਬਖ਼ਸ਼ੋ ਦਾਤਾ," ਭਾਈ ਜੋਗਾ ਬੋਲਿਆ। ਹੱਥ ਵਧਾ ਕੇ ਸਤਿਗੁਰੂ ਜੀ ਦੇ ਚਰਨਾਂ ਨੂੰ ਲਾਏ। ਸਿਦਕੀ ਸਿੱਖ ਦੇਖਦੇ ਰਹੇ। ਸਤਿਗੁਰੂ ਜੀ ਦਇਆ ਦੇ ਘਰ ਆਏ। ਆਪਣੇ ਸਿੱਖ ਪੁੱਤਰ ਦੀ ਭੁੱਲ ਨੂੰ ਇੱਕ ਸੱਚੇ ਪਿਤਾ ਵਾਂਗ ਭੁੱਲਣ ਲੱਗੇ। ਮੁੜ ਗਲ ਲਾਉਣ ਨੂੰ ਤਿਆਰ ਹੋਏ। ਸਾਹਿਬਾਂ ਨੇ ਇੱਕੋ ਬਚਨ ਕੀਤਾ, "ਭਾਈ ਜੋਗਾ ਸਿੰਘ, ਤੈਨੂੰ ਰੁਕਣਾ ਨਹੀਂ ਸੀ ਚਾਹੀਦਾ।" ਮੁੜ ਪਿਤਾ ਜੀ ਨੇ ਜੋਗਾ ਸਿੰਘ ਨੂੰ ਉਠਾਇਆ, ਬਚਨ ਕੀਤਾ, "ਜੋਗਾ ਸਿੰਘ, ਦੇਖ ਪਰਾਈਆਂ ਚੰਗੀਆਂ, ਮਾਵਾਂ ਭੈਣਾਂ ਧੀਆਂ ਜਾਣੇ।" ਗਲ ਲਾ ਕੇ ਬਖ਼ਸ਼ ਦਿੱਤਾ ਤੇ ਭਾਈ ਜੋਗਾ ਸਿੰਘ ਨੂੰ ਸੱਚਾ ਸਿੰਘ ਬਣਾ ਦਿੱਤਾ। ਇਹ ਸੀਗੀ ਅੱਜ ਦੀ ਕਥਾ ਭਾਈ ਜੋਗਾ ਸਿੰਘ ਜੀ ਦੀ, ਅਤੇ ਇਸ ਵਿੱਚ ਸਾਨੂੰ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਿਸੇ ਵੀ ਪਰਾਈ ਇਸਤਰੀ ਪੁਰਸ਼ ਵੱਲ ਨਹੀਂ ਦੇਖਣਾ ਚਾਹੀਦਾ ਅਤੇ ਸਭ ਨੂੰ ਮਾਵਾਂ, ਭੈਣਾਂ, ਧੀਆਂ ਜਾਣਨਾ ਚਾਹੀਦਾ ਹੈ। ਅਤੇ ਬਾਕੀ ਤੁਸੀਂ ਇਸ ਤੋਂ ਤੁਹਾਨੂੰ ਹੋਰ ਕੀ ਸਿੱਖਿਆ ਮਿਲਦੀ ਹੈ, ਮੈਨੂੰ ਜ਼ਰੂਰ ਦੱਸਿਓ। ਅਤੇ ਭਾਈ ਜੋਗਾ ਸਿੰਘ ਦਾ ਜੀਵਨ ਜਿਹੜਾ ਬੜਾ ਵਧੀਆ ਸੀ ਅਤੇ ਉਹ ਗੁਰੂ ਚਰਨਾਂ ਦੇ ਨਾਲ ਜੁੜਿਆ ਸੀ ਅਤੇ ਗੁਰੂ ਜੀ ਨੇ ਆਪ ਹੱਥ ਰੱਖ ਕੇ ਉਹਨਾਂ ਨੂੰ ਬਚਾਇਆ। ਅਤੇ ਤੁਹਾਨੂੰ ਇਹ ਕਥਾ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।